ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸੋ ਅੱਜ ਆਪਾਂ ਲੇਡੀਜ਼ ਦੇ ਲਈ ਇੱਕ ਪ੍ਰੋਬਲਮ ਸੋਲਵ ਕਰਕੇ ਲੈ ਕੇ ਆਏ ਹਾਂ ਵੀ ਜਿੱਦਾਂ ਹਨਾ ਥਰੈਡਿੰਗ ਕਰਾਉਣ ਲਈ ਆਪਾਂ ਨੂੰ ਪਾਰਲਰ ਜਾਣਾ ਹੀ ਪੈਂਦਾ, ਤੇ ਜੇਕਰ ਆਪਾਂ ਇਹ ਨਹੀਂ ਵੀ ਕਰਾਉਂਦੇ, ਚਲ ਕਹਿੰਦੇ ਨਾ ਕੋਈ ਨਹੀਂ ਬਾਅਦ ਚ ਕਰਾ ਲਾਂਗੇ ਇੱਦਾਂ ਉੱਦਾਂ, ਪਰ ਇਹਨਾਂ ਚੀਜ਼ਾਂ ਲਈ ਆਹ ਜਿਹੜੇ ਵਾਲ ਹੁੰਦੇ ਨੇ ਬਹੁਤ ਬੁਰੇ ਲੱਗਦੇ ਆ। ਇਹਨਾਂ ਦੀ ਖਾਤਰ ਸਪੈਸ਼ਲ ਆਪਾਂ ਨੂੰ ਪਾਰਲਰ ਜਾਣਾ ਹੀ ਪੈਂਦਾ। ਤੇ ਆਪਾਂ ਇਹਦਾ ਲੈ ਕੇ ਆਏ ਆ ਸੋਲਿਊਸ਼ਨ ਹਨਾ, ਇਹਦਾ ਹੱਲ ਲੈ ਕੇ ਆਏ ਆ, ਤੇ ਉਹ ਆਜੋ ਫਿਰ ਤੁਹਾਨੂੰ ਦੱਸਦੇ ਆ। ਦੇਖੋ ਆਪਾਂ ਥ੍ਰੈਡ ਲੈ ਲੈਣਾ, ਥ੍ਰੈਡ ਦਾ ਤਕਰੀਬਨ ਇਹ ਇੰਨਾ ਧਾਗਾ ਲੈਣਾ, ਓਕੇ। ਇੰਨਾ ਧਾਗਾ ਲੈ ਕੇ ਇਹਨੂੰ ਇੱਥੋਂ ਗੰਢ ਮਾਰ ਲਓ। ਠੀਕ ਆ, ਇਹਨੂੰ ਗੰਢ ਦੇ ਲਈ ਨਾ। ਇਹ ਹੁਣ ਦੇਖੀ ਜਾਇਓ, ਇਹ ਇੱਥੋਂ ਆਏ ਆਏ ਆਹ ਤਿੰਨਾਂ ਉਂਗਲਾਂ 'ਚ ਤਿੰਨ ਚਾਰ ਵਾਲ ਪਾਉਣੇ ਆ, ਠੀਕ ਆ। ਫਿਰ ਉਸ ਤੋਂ ਬਾਅਦ ਦੇਖੋ ਐਂ ਚੱਲਣ ਲੱਗ ਜੂ ਨਾ ਇਹ। ਹੁਣ ਦੇਖੋ ਇਧਰਲੇ ਪਾਸੋਂ ਇਹ ਇਦਾਂ ਪੇਨ ਬਹੁਤ ਹੁੰਦੀ ਹੈ। ਐ ਐਂ ਕਰਕੇ ਇਧਰੋਂ ਵੈਸੇ ਮੈਂ ਤਾਂ ਕਰਦੀ ਰਹਿੰਦੀ ਹਾਂ, ਮੈਨੂੰ ਤਾਂ ਕਰਕੇ ਥੋੜ੍ਹਾ ਜਿਹਾ ਇਹ ਈਜ਼ੀ ਲੱਗਦਾ, ਤੇ ਤੁਹਾਨੂੰ ਵੀ ਮਤਲਬ ਥੋੜ੍ਹਾ ਕੇਰਾਂ ਹੱਥ ਇੰਨੀ ਜਲਦੀ ਨਹੀਂ ਚੱਲਣਾ, ਪਹਿਲਾਂ ਆਹ ਚੀਜ਼ ਦੀ ਪ੍ਰੈਕਟਿਸ ਕਰਨੀ ਪੈਣੀ ਆ, ਫਿਰ ਬਹੁਤ ਈਜ਼ੀਲੀ ਤੁਸੀਂ ਇਹ ਕਰ ਸਕਦੇ ਹੋ। ਦਰਦ ਬਹੁਤ ਹੁੰਦਾ। ਇੱਧਰ ਦੇਖੋ, ਤਕਰੀਬਨ ਸਾਰੇ ਨਿਕਲ ਚੁੱਕੇ ਨਾ। ਆਹ ਚੀਜ਼ ਤੇ ਰਹਿ ਜਾਂਦੇ ਆ ਬਰੀਕ ਬਰੀਕ ਵਾਲ ਜਿਹੜੇ। ਇਦਾਂ ਕਰ ਲੈਣਾ। ਇਹ ਉਹ ਦੇਖੋ, ਤਕਰੀਬਨ ਸਾਰੇ ਵਾਲ ਨਿਕਲ ਗਏ ਆ ਤੇ ਆਹ ਥ੍ਰੈਡਿੰਗ ਆਪਾਂ ਫਿਰ ਕਦੇ ਸਿਖਾਵਾਂਗੇ ਤੁਹਾਨੂੰ, ਇਹ ਵੀ ਦੱਸਾਂਗੇ ਕਰਨੀ, ਹਨਾ। ਤੇ ਇਸ ਤਰੀਕੇ ਨਾਲ ਨਾ ਤੁਸੀਂ ਆਪਣੇ ਘਰ ਦੇ ਵਿੱਚ ਹੀ, ਹਨਾ, ਇਹ ਵਾਲ ਕੱਢ ਸਕਦੇ ਹੋ ਆਸਾਨੀ ਨਾਲ, ਤੁਹਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ। ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। Thank you.